ਇੱਧਰ ਆ ਚੁੱਕੇ ਨੇ ਸਾਡੇ ਕੇਕ, ਜੋ ਕਿ ਪਰਨੀਤ ਤੇ ਫਤਿਹ ਦਾ ਤੇ ਮੇਰੀ ਐਨੀਵਰਸਰੀ ਤਿੰਨਾਂ ਦੇ।
ਤਿੰਨਾਂ ਦਾ ਮਿਕਸ ਹੈ।
ਨਹੀਂ, ਇੱਕ ਕੇਕ ਹੋਰ ਲਿਆਉਣਾ ਯਾਰ, ਗਲਤੀ ਕਰ ਲਈ। ਫਤਿਹ, ਕਿਵੇਂ ਜੈਕਟ ਕਿੱਥੋਂ ਲਈ ਯਾਰ ਤੁਸੀਂ? ਫਤਿਹ, ਕਿਉਂ ਗੰਦ ਪਾ ਰਹੇ ਹੋ ਪੁੱਤ? ਨਾ ਨਾ, ਹਾਂ।
ਫਤਿਹ ਦੇ ਕੱਪੜੇ ਕਿੰਨੇ ਘੈਂਟ ਨੇ, ਕਿੱਥੋਂ ਲਿਆਂਦੇ ਉਹਨਾਂ ਨੇ?
ਫਤਿਹ ਅੱਜ ਬੁਲਟ ਲੈਣ ਵਾਸਤੇ ਸਪੈਸ਼ਲ ਨਿਊ ਕੱਪੜੇ ਪਾ ਕੇ ਗਿਆ ਸੀ।
ਇਹ ਤਾਂ ਐਂ ਲੱਗਦਾ ਵੀ ਜਿਵੇਂ ਦਿਲਜੀਤ ਦੋਸਾਂਝ ਤੁਰਿਆ ਫਿਰਦਾ ਹੋਵੇ।
ਦਿਲਜੀਤ ਦੋਸਾਂਝ ਵਾਲੇ ਕੱਪੜੇ ਪਾਈ ਫਿਰਦਾ।
ਦਿਲਜੀਤ ਦੋਸਾਂਝ, ਇੱਧਰ ਆਓ। ਦਿਲਜੀਤ ਦੋਸਾਂਝ, ਦਿਲਜੀਤ ਦੋਸਾਂਝ, ਦਿਲਜੀਤ ਦੋਸਾਂਝ।
ਇੱਧਰ ਜੀ ਕੇਕ ਅਸੀਂ ਸਪੈਸ਼ਲ ਆਰਡਰ ਦੇ ਕੇ ਬਣਵਾਇਆ ਸੀਗਾ। ਕਿਹੜੀ ਬੇਕਰੀ ਤੋਂ ਬਣਾਇਆ ਸੀਗਾ, ਮੈਂ ਤੁਹਾਨੂੰ ਉਹ ਵੀ ਦੱਸਦੀ। ਪਲੀਜ਼ ਕੋਡ ਆ ਕੇ ਛੱਲਾ
ਅਵਤਾਰ ਪਾਪਾ ਕਹਿ ਰਹੇ ਦਿਲ ਸਾਂਝ ਤੁਰਿਆ ਫਿਰਦਾ ਉਰੇ, ਦਿਲਜੀਤ ਦੋਸਾਂਝ ਤੁਰਿਆ ਫਿਰਦਾ। ਤੇ ਇਧਰ ਕੇਕ ਦੀ ਹੋ ਰਹੀ ਹੈ ਤਿਆਰੀ।
seven six nine six one zero four zero one zero।
ਤੂੰ ਮੇਰੀ ਗੱਲ ਤਾਂ ਸੁਣ। ਹਾਂ, ਨਹੀਂ ਉਰੇ
ਅਗਰ ਕਿਸੇ ਨੇ ਇਸ ਬੇਕਰੀ ਤੋਂ
ਅਵਤਾਰ, ਅਵਤਾਰ, ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ ਇੱਕ, ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ। ਲਓ ਸੁਣਿਓ, ਦੱਸਿਓ, ਦੱਸ। ਵਲੌਗ 'ਚ ਪਊਗਾ, ਵਲੌਗ 'ਚ ਪਊਗਾ।
ਕੀ ਪਊਗਾ?
ਪਾਪਾ ਵਾਸਤੇ, ਪਾਪਾ ਨੂੰ ਕਹਿਣਾ ਪ੍ਰਧਾਨ ਆਪਾਂ।
ਉਹ ਇੱਕ ਗੱਲ ਸਹੀ ਆ, ਪ੍ਰਧਾਨ ਕੁਲਵਿੰਦਰ ਹੀ ਏ।
ਪ੍ਰਧਾਨ ਨੇ ਗੱਡੀ ਲਿਆਂਦੀ।
ਐ ਵੀ ਪ੍ਰਧਾਨ ਸਾਹਿਬ ਗੱਲ ਪੂਰੀ ਢੁਕਦੀ ਹੈ। ਲਾ ਦੋ, ਲਾ ਦੋ, ਲਾ ਦੋ, ਲਾ ਦੋ।
ਫਤਿਹ, ਕਿੰਨੇ ਦਾ ਲਿਆ ਮੋਟਰਸਾਈਕਲ? ਕਿੰਨੇ ਦਾ ਪਿਆ?
ਮੋਟਰਸਾਈਕਲ ਨਹੀਂ ਹੈਗਾ, ਬੁਲਟ ਹੈ, ਮੋਟਰਸਾਈਕਲ ਮੋਟਰਸਾਈਕਲ
ਮੋਟਰਸਾਈਕਲ।
ਪੂਰੀ ਪਾਣੀ ਸਾਰੀ ਗੱਲ ਪੂਰੀ।
ਹਾਂ।
ਦੋ ਲੱਖ ਹਜ਼ਾਰ ਰੁਪਏ ਦਾ।
ਦਿਲਜੀਤ ਸਾਂਝ, ਦਿਲਜੀਤ ਸਾਂਝ।
ਦੋ ਲੱਖ ਹਜ਼ਾਰ ਰੁਪਏ ਦਾ। ਦੋ ਲੱਖ ਹਜ਼ਾਰ ਰੁਪਏ ਦਾ।
ਹਜ਼ਾਰ ਦਾ।
ਸੱਚੀ ਤਾਂ ਇੰਨਾ ਲੜਿਆ ਉਹਨਾਂ ਦੋ ਹਜ਼ਾਰ ਪਿੱਛੇ, ਘੱਟ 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 ਘੱਟ।
ਚੱਲ ਸਚਿਨ ਨੂੰ ਕਹਿ ਹੁਣ ਇੱਕ ਹੋਰ ਲੈਣਾ, ਉਧਰ ਹੋਰ ਘੱਟ ਕਰਾ ਦੇ।
ਦੋ ਲੱਖ ਦੋ ਹਜ਼ਾਰ ਰੁਪਏ ਦਾ।
ਮੈਂ ਸੱਚੀ ਨੇ ਕਿਹਾ, ਕਹਿੰਦੇ ਭਾਜੀ ਠੀਕ ਮਿਲ ਗਿਆ।
ਬੜਾ ਮਹਿੰਗਾ ਹੋ ਗਿਆ ਯਾਰ ਇਹ। ਅਲਾਈ ਵੀਲ ਪਵਾ ਦਿੰਦੇ ਚ।
ਹਾਂ, ਲਾਈਵ ਤਾਂ ਪਵਾਵਾਂਗੇ।
ਮਰਸੀਡੀਜ਼, ਮਰਸੀਡੀਜ਼ ਪਾਵਾਂਗੇ।
ਓ ਵਾਓ,
ਲਓ ਜੀ, ਇਧਰ ਕੇਕੜੇ ਸ਼ੇਕੜੇ ਆ ਗਏ ਨੇ, ਗੱਡੀਆਂ ਵਾਲੇ ਕੇਕੜੇ ਸ਼ੇਕੜੇ।
ਇਹ ਤਾਂ ਗੱਡੀਆਂ ਵਾਲੇ ਯਾਰ।
ਬਰਥਡੇ ਦਾ ਵਲੌਗ ਇੱਥੋਂ ਸ਼ੁਰੂ ਕਰਤਾ ਜੀ ਆਪਾਂ ਨੇ। ਨਵੇਂ ਵਲੌਗ 'ਚ ਤੁਹਾਡਾ welcome ਹੈ।
ਫਾਈਟਰ ਕਾਰ ਸੈਟਸ।
ਤੇ ਲੋ ਗੱਡੀਆਂ ਦਾ ਤਾਂ ਮੂੰਹ ਹੀ ਉਧਰ ਕਰ ਛੱਡਿਆ।
ਇਹਨੂੰ ਸਾਹਮਣੇ ਇਹਨੂੰ ਰੱਖੋ ਨਾ, ਹੋਰ ਇੱਧਰ ਨੂੰ ਕਰੋ।
ਗੱਡੀਆਂ
ਗੱਡੀਆਂ ਗੱਡੀਆਂ ਨੇ ਸਾਹਮਣੇ ਕਰਨਾ ਸੀਗਾ, ਗੱਡੀਆਂ ਉਲਟ ਪਾਸੇ
ਇਹ ਹੁਣ ਉਧਰ ਘੁਮਾਤਾ।
ਇਹ ਹੋਰ ਬੜੇ
ਉਹ ਥਾਰ,
ਕਰ ਦਿੱਤਾ।
ਹੁਣ ਆਪਾਂ ਥਾਰ
ਗੱਡੀਆਂ 'ਚ ਗੱਡੀਆਂ।
ਥਾਰ ਵੀ ਹੈ।
ਕਢਾਵਾਂਗੇ, ਠੀਕ ਹੈ?
ਹਾਂ, ਹੁਣ ਥਾਰ ਕਹਿ ਰਹੇ ਨੇ ਸਾਰੇ।
ਇਹ ਆਪਾਂ ਸਿੰਮੂ ਕਢਾ ਲੇਗੀ ਜਾਂ ਰਾਜਾ, ਇਹ ਆਪਾਂ ਥਾਰ ਕਢਾਵਾਂਗੇ।
ਇਹ ਉਧਰ ਵਾਲੀਆਂ ਨੇ, ਬਾਹਰ ਵਾਲੀਆਂ।
ਯਾਰ ਥਾ ਥਾਰ ਥਾਰ ਕਢਾਣੀ ਅਸੀਂ ਹੁਣ।
ਯਾਰ, ਮੇਰੀ ਐਨੀਵਰਸਰੀ ਦਾ ਕੇਕ ਰਹਿ ਗਿਆ।
ਤੁਸੀਂ ਇੱਕ ਕੇਕ ਦਾ ਸਾਰਾ ਟੱਬਰ ਨਾਲ ਖਾਣੇ।
ਮੈਂ ਤੇ ਕਿਹਾ- ਮੈਂ ਤੇ ਕਿਹਾ ਸੀ, ਉਹ ਵੇਖੋ, ਅਸੀਂ ਮਤਲਬ ਬਰਥਡੇ ਬਹੁਤ ਸਪੈਸ਼ਲ, ਅਸੀਂ ਕੈਮਰਾਮੈਨ ਵੀ ਸੱਦੇ ਹੋਏ ਨੇ।
ਹਾਂਜੀ ਹਾਂਜੀ।
ਥਾਰ ਵਾਲੀਆਂ ਨੇ।
ਦਿਲਜੀਤ ਸਾਂਝ, ਓਏ ਹੋਏ, ਜੈਕਟ ਹੀ ਬੜੀ ਜ਼ਬਰਦਸਤ ਆ।
ਦਿਲਜੀਤ ਦੋਸਾਂਝ ਵੀ ਆਇਆ ਹੋਇਆ ਹੈ। ਦਿਲਜੀਤ ਦੋਸਾਂਝ,
ਦੋਨਾਂ ਡਰੈਸ ਅਪ ਸੇਮ ਸੇਮ ਹੀ ਕਰ ਰੱਖਿਆ ਨੇ।
ਨੋ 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 ਨੋ, ਕੋਈ ਗੱਲ ਨਹੀਂ, ਡਰੈਸ ਹੀ ਕੱਟ ਲੈ।
ਦਮਨ, ਤੂੰ ਡਰੈਸ ਤਾਂ ਚੇਂਜ ਕਰ ਲੈਂਦਾ। ਦਿਲਜੀਤ ਦਾ ਕੇਕ।
ਇਹ ਪੈਂਟ ਹੀ ਖੁੱਲਣ ਦੀ ਹੈ ਕੀ ਲੱਗਦਾ ਇਹ?
ਨਾ ਯਾਰ, ਅਗਲੇ ਨੇ ਫੈਸ਼ਨੇਬਲ ਕੱਪੜੇ ਲਏ, ਤੁਸੀਂ ਕਿਹੜੀ ਦੁਨੀਆ 'ਚ ਫਿਰਦੇ ਹੋ?
ਭਾਜੀ ਚੁਆਇਸ ਜਿਹੜਾ
ਰਾਇਲ।
ਦੀ ਚੁਆਇਸ, ਰਾਇਲ ਚੁਆਇਸ ਆ ਉਹਦੀ।
ਨਹੀਂ ਸਪੀਡ ਪਾਉਣੀ ਯਾਰ।
ਆਹ ਦੇਖ ਲਓ ਹਾਲਾਤ ਮੇਰੇ ਫੋਨ ਦੇ ਕਵਰ।
ਆ ਜਿਹੜਾ ਆ ਜਿਹੜਾ ਉੱਤੇ ਬੜਿਆ ਬੈਲੂਨ ਹੈ, ਇਹ
ਬੰਦਾ ਐਜ ਸਟੇਟਸ ਵੀ ਨਹੀਂ ਲਾ ਸਕਦਾ ਬੰਦਾ।
ਨਹੀਂ, ਇਹ ਖਾਣ ਵਾਸਤੇ ਆ। ਸਪੈਸ਼ਲ ਬਣਵਾਇਆ ਗਿਆ ਕੇਕ, ਇਹ
ਸਪੈਸ਼ਲ ਬਣਵਾਇਆ ਗਿਆ।
ਹਾਂਜੀ, ਮੈਂ
ਸਪੈਸ਼ਲ ਬਣਵਾਇਆ ਨੇ।
ਹਾਂ, ਉਹਨਾਂ ਦੀ ਆਈਡੀ ਮੈਂਸ਼ਨ ਕਰ ਦਾਂਗੇ ਆਪਾਂ, ਕਵੇਂ ਆਪਣੇ ਸਾਰੇ ਵਲੋਗਾਂ 'ਚ ਪਾਉਂਦੇ।
ਬੇਕਰੀ ਦਾ ਨਾਮ ਮੈਂਸ਼ਨ ਕਰ ਦਾਂਗੇ, ਵੈਸੇ ਵਲੌਗ ਦੇ ਵਿੱਚ ਦੱਸਤਾ ਹੈ। ਤੇ ਪਲੀਜ਼ ਸਾਰੇ ਜਣੇ ਆਪਣੇ ਆਪਣੇ ਚੈਨਲ ਤੇ ਉਹਨਾਂ ਦਾ ਹੀ ਬੇਕਰੀ ਦਾ ਜਿਹੜਾ ਨਾਮ ਹੈਗਾ ਉਹ ਲੈ ਲਿਓ। ਮੈਂ ਤੁਹਾਨੂੰ ਛੱਲਾ ਦਿੰਨੀ ਹਾਂ, ਉਹਦੇ ਤੇ ਲਿਖਿਆ ਉਹਨਾਂ ਦੀ ਬੇਕਰੀ ਦਾ ਨਾਮ।
ਲਿਓ।
ਹਾਂ, ਤੇ ਫੋਲੋ ਵੀ ਸਾਰੇ ਜ਼ਰੂਰ ਕਰਿਓ ਇੰਸਟਾਗ੍ਰਾਮ ਤੇ। ਬੈਟਰੀ ਭਾਜੀ
ਨਹੀਂ, ਦੁਕਾਨ ਨਹੀਂ ਹੈਗਾ, ਬੇਕਰੀ ਨਹੀਂ ਹੈਗੀ, ਬੇਕਰੀ ਹੈ, ਬੱਕਰੀ।
ਛੱਲਾ ਤੇ ਜ਼ਿਆਦਾ ਵਿਜ਼ੀਬਲ ਨਹੀਂ ਹੋ ਰਿਹਾ ਸੀਗਾ, ਅਸੀਂ ਤੁਹਾਨੂੰ ਵੱਡਾ ਵੱਡਾ ਦਿਖਾ ਦਿੰਦੇ ਆ।
ਲਓ ਜੀ, ਇਹ ਹੈ ਜੀ ਬੇਕਰੀ ਦਾ ਨਾਮ, ਧਿਆਨ ਨਾਲ ਦੇਖ ਲਓ।
ਇਹ ਹੈਗਾ ਦਾ ਕੇਕ ਸਟੂਡੀਓ ਬਾਈ ਜੀਆ।
ਤੇ ਆ ਉਹਨਾਂ ਦਾ ਨਾਲ ਕੰਟੈਕਟ ਨੰਬਰ ਦਿੱਤਾ ਹੋਇਆ। ਬਾਕੀ ਅਸੀਂ
ਜੀਆ ਜੋਜੀਆ ਹੈ ਕਿ ਗੋਗੀਆ?
ਗੋਗੀਆ।
ਗੋਗੀਆ, ਅੱਛਾ।
ਜੀਆ ਗੋਗੀਆ ਇੱਥੇ ਪੂਰਾ ਨਾਮ ਲਿਖਿਆ ਹੋਇਆ, ਵੈਸੇ ਸ਼ਾਰਟ ਨੇਮ ਜੀਆ।
ਹਾਂ।
ਤੇ ਉਹਨਾਂ ਦੀ ਇੰਸਟਾ ਆਈਡੀ ਵੀ ਸੇਮ ਉਹਦੇ ਤੇ ਹੀ ਹੈ ਨਾਮ ਤੇ।
ਠੀਕ ਹੈ, ਜਰੂਰ ਫੋਲੋ ਕਰਿਓ ਜਾ ਕੇ।
ਇਹ ਜੀ ਇਹ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸੁਨਾਮ ਚ ਹੈ ਜੀ, ਕਈ ਵਾਰ ਬੰਦਾ ਸੰਗਰੂਰ
ਤੇ ਬਾਕੀ ਅਸੀਂ ਤੁਹਾਨੂੰ ਕੇਕ ਖਾ ਕੇ ਰਿਵਿਊ ਦਵਾਂਗੇ ਕਿ ਕੇਕ ਕਿਵੇਂ ਦਾ, ਤੇ ਬਾਕੀ ਜਰੂਰ ਚੈਨਲ ਨੂੰ ਫੋਲੋ ਕਰ ਲਿਓ। ਹਾਂਜੀ।
ਸਪੈਸ਼ਲ ਆਰਡਰ ਤੇ ਤਿਆਰ ਕਰਦੇ ਨੇ ਤੇ ਤਾਜ਼ਾ ਹੁੰਦਾ ਸਾਰਾ, ਫਰੈਸ਼ ਕੇਕ ਹੁੰਦਾ।
ਤਾਜ਼ਾ ਨਹੀਂ ਹੁੰਦਾ, ਫਰੈਸ਼ ਨਹੀਂ ਹੁੰਦਾ, ਤਾਜ਼ਾ ਹੁੰਦਾ।
ਨਹੀਂ, ਅੱਜ ਹੀ ਬਣਾ
ਤੁਸੀਂ ਮੇਰੀ ਕਮੀ ਲੱਭੀ ਜਾਇਆ ਕਰੋ।
ਮੈਂ ਅੱਜ ਸਵੇਰ ਦੇ ਤੁਸੀਂ ਮੇਰੇ ਕੋਲ ਹੈ ਨਹੀਂ, ਮੈਂ ਤਾਂ ਕਮੀਆਂ ਲੱਭਣ ਨੂੰ ਤਰਸ ਗਈ ਹਾਂ ਕਿ ਕਮੀਆਂ ਲੱਭਾਂ ਤੇ ਲੱਭਾਂ ਕਿੱਥੋਂ।
ਮੈਂ ਤਾਂ ਆਏ ਨਹੀਂ ਕਰਨਾ ਹੈਗਾ ਘਰੇ।
ਹਾਂ ਹਾਏ ਲੈ।
ਘਰੇ ਹੀ ਨਹੀਂ ਵੜਿਆ ਕਰਨਾ ਇੱਥੇ ਕਮੀਆਂ ਲੱਭਣ ਨੂੰ।
ਅੱਛਾ, ਫਿਰ ਕਿੱਥੇ ਜਾਇਆ ਕਰਨਾ?
ਹੈਂ?
ਉਹ ਬਾਹਲਾ ਨਾਲ ਜੋੜਤਾ, ਕਿੱਥੇ ਜਾਇਆ ਕਰਨਾ ਫਿਰ?
ਮੈਂ ਤਾਂ ਕਿਤੇ ਪਹਾੜਾਂ ਤੇ ਨਿਕਲ ਜਾਣਾ।
ਚਲ ਜਾਓ, ਨਿਕਲੋ। ਬੁਲਟ ਲੈ ਦਨੇ ਤੁਹਾਨੂੰ, ਬੁਲਟ ਲੈ ਲਿਆ, ਪਹਾੜਾਂ ਤੇ ਨਿਕਲ ਜਾਓ।
ਮੈਂ ਜੋਗੀ ਆ, ਜੋਗੀਆਂ ਦਾ ਕੀ ਕੰਮ ਹੈ?
ਹੂੰ।
ਜੋਗੀਆਂ ਦਾ ਕੰਮ ਆਪਣਾ ਉਹ ਨਹੀਂ ਬੁਲਟ ਬਲਟ ਰੱਖਦੇ।
ਹਾਂ, ਉਹ ਕੀ?
ਉਹ ਤਾਂ ਭਾਈ ਸਾਹਿਬ ਜੀ ਲੁੱਟਾਂ ਮੰਗ ਕੇ ਪਹੁੰਚ ਜਾਂਦੇ ਨੇ।
ਘੋੜਾ? ਘੋੜਾ।
ਤੂੰ ਵੱਡਾ ਲੈਣੀ, ਮੈਂ ਛੋਟਾ ਲੈਣਾ, ਠੀਕ ਹੈ? ਆਹ ਵਾਲਾ ਲੈਣਾ ਮੈਂ।
ਯਾਰ, ਸਾਡੀ ਐਨੀਵਰਸਰੀ ਦਾ ਕੇਕ ਰਹਿ ਗਿਆ, ਗਲਤ ਕਰਤਾ ਤੁਸੀਂ ਕੰਮ।
ਹੋਰ ਸਵੇਰੇ ਚਾਹੀਦਾ, ਫਤਿਹ ਦਾ ਵੀ ਸਵੇਰੇ ਯਾਦ ਆਇਆ ਜਦੋਂ ਆਰਡਰ ਦਿੱਤਾ।
ਇਹਦਾ ਬਰਥਡੇ ਵੀ ਕੱਲ ਪਰਸੋਂ ਹੀ ਹੈ।
ਆਰਡਰ ਦਿੱਤਾ?
ਭਾਜੀ ਲੰਘ ਗਿਆ ਵਿਚਾਰੇ ਦਾ।
ਫਤਿਹ ਦਾ ਤੇ ਸੱਤ ਤਰੀਕ ਦਾ ਲੰਘ ਗਿਆ, ਕਿੱਥੇ ਫਿਰਨ ਡੇ ਤੁਸੀਂ? ਸੱਤ ਅਕਤੂਬਰ ਦਾ।
ਸੱਤ ਅਕਤੂਬਰ ਦਾ, ਠੀਕ।
ਤੇ ਪਰਨੀਤ ਦਾ ਹੈਗਾ ਪੰਜ ਨਵੰਬਰ ਦਾ। ਜੋ ਤੂੰ ਕਿ ਚੁੱਪ ਜਾ ਬੈਠਾ?
ਜੋਤ ਕਾ ਤੇਰੀ ਮੈਡ ਦਾ ਸਮਾਨ ਲਿਆ।
ਨਹੀਂ ਆਉਂਦਾ।
ਲੋ ਜੀ।
ਕੈਂਡਲ ਤਾਂ ਲਾਈ ਨਹੀਂ।
ਕੈਂਡਲ ਲੈਣੀ ਆਪਾਂ, ਕੈਂਡਲ ਲੈਣੀ।
ਆ ਤਾੜਦਾ ਹਾਂ।
ਫਤਿਹ ਇੱਕ ਯਾਰ ਇੱਧਰ ਨੂੰ ਮੂੰਹ ਕਰੋ ਨਾ ਯਾਰ।
ਕੋਈ ਗੱਲ ਨੀ ਬੇਟਾ, ਉੱਪਰ ਹੀ ਕਰ ਲਓ।
ਯਾਰ, ਗੱਡੀਆਂ ਮੂੰਹ ਐਨ ਘੁਮਾਓ।
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਗੱਡੀਆਂ ਦੇ ਮੂੰਹ ਕੈਮਰੇ ਦੇ ਸਾਹਮਣੇ ਕਰੋ। ਚਲੋ।
ਚਲੋ ਜੀ।
ਚਲੋ ਜੀ।
ਇੱਕ
one two three go.
Happy birthday to you, happy birthday to you, dear Fateh, dear Parneet.
Happy birthday to you.
ਮੈਂ ਖਵਾਉਣਾ, ਮੈਂ ਖਵਾਉਣਾ ਮੇਰੇ ਪੁੱਤ ਨੂੰ।
ਚਮਚਾ ਨਾ ਖਵਾ ਦੇ।
ਕਿਹਦੇ ਨਾਲ? ਚਮਚਾ?
ਚਮਚਾ।
ਚਮਚਾ ਨਾਲ।
ਚਮਚਾ ਲਗਵਾ ਦੋ ਫੋਟੋ।
ਜਿਹੜਾ ਬਰਥਡੇ ਲੰਘ ਗਿਆ ਉਹਨੂੰ ਪਹਿਲਾਂ ਖਵਾ ਦੇ, ਦੱਸੋ।
ਹਾਂ, ਮੁੰਡੇ ਨੂੰ ਖਵਾਉਣਾ ਪਹਿਲਾਂ।
ਨਹੀਂ, ਉਹਨੂੰ ਵਿਚਾਰੇ ਨੂੰ ਐਕਸਾਈਟਮੈਂਟ ਬੜੀ ਸੀ।
ਹੈਪੀ ਬਰਥਡੇ ਬੇਟਾ, ਹੈਪੀ ਬਰਥਡੇ, ਲਵ you.
ਅੱਛਾ, ਮੰਮੀ ਬਿਮਾਰ ਸੀਗੀ, ਉਹਦੇ ਕਰਕੇ ਆਪਾਂ ਨੇ ਫਤਿਹ ਦਾ ਬਰਥਡੇ ਨਹੀਂ ਮਨਾਇਆ।
ਲਾ, ਭਾਜੀ ਤੇਰਾ ਦਾ ਦਿਮਾਗ ਹੁਣ ਕੰਮ ਕੀਤਾ ਵਿਚਾਰੇ ਦਾ।
ਦਾਦੀ ਤੇ ਨਾਨੀ ਨੇ ਪਲੈਨਿੰਗ ਕੀਤੀ ਸੀ ਕਿ ਇਸ ਵਾਰ ਮੈਂ ਨਹੀਂ ਮਰਦਾ ਕਿ ਤੂੰ ਮਨਾਉਣ ਦੇਣਾ ਹੈਗਾ।
ਪਿਛਲੀ ਵਾਰ ਦਾਦੀ ਬਿਮਾਰ ਸੀ, ਇਸ ਵਾਰ ਨਾਨੀ।
ਲੈ ਮੇਰਾ ਸ਼ੇਰ।
ਇੱਥੇ ਭਾਜੀ ਉਹਦਾ ਕੇਕ ਚਖਵਾਓ।
ਉਹਦੇ ਉਹਦੇ ਕੇਕ? ਅੱਛਾ।
ਇਹ ਸਾਈਡ ਜਿਹਾ ਕਿਉਂ ਹੋਇਆ ਬੈਠਾ ਹੈ?
ਇਹ ਮੇਰਾ
ਜਦੋਂ ਦਾ ਬੁੱਟ ਲਿਆਂਦਾ ਨਾ, ਉਹੀ ਗੱਲ ਹੋ ਗਈ, ਅੱਜ ਰੋਟੀ ਨਹੀਂ ਪਕਣੀ, ਪ੍ਰਧਾਨ ਗੱਡੀ ਲਿਆਇਆ, ਉਹਦਾ ਸੋਨ ਹੋਇਆ ਬੈਠਾ।
ਲਓ ਵੀ ਆਓ।
ਲੋ ਕੱਟੋ ਹੁਣ ਕੇਕ, ਬਸ ਡਿਸਟ੍ਰੀਬਿਊਟ।
ਬਸ ਐਂ ਹੀ ਕਰ ਦੋ, ਬਸ ਡਿਸਟ੍ਰੀਬਿਊਟ ਕਰ ਦੋ।
ਮੰਮੀ ਪਾਪਾ ਦਾ ਕਰ ਲੈਂਦਾ ਪ੍ਰੋਗਰਾਮ।
ਮੰਮੀ ਪਾਪਾ।
ਓਏ ਮੈਂ ਲੱਗੂਗਾ।
ਜਿਹੜਾ ਸ਼ਗਨ ਕਰਨਾ ਮੰਮੀ ਪਾਪਾ ਨੇ ਤਾਂ ਕਰ ਲੈਣਾ।
ਸ਼ਗਨ ਕਿਹੜੇ ਕਰਦੇ ਨਹੀਂ, ਸ਼ਗਨ ਹੀ ਸ਼ਗਨ ਇਹਨਾਂ ਦੇ ਸ਼ਗਨ ਕਰਤੇ ਅੱਜ।
ਦੋ ਲੱਖ ਰੁਪਏ ਲਾ ਸ਼ਗਨ।
ਸਾਰੇ ਆ ਗਿਆ ਫਤਿਹ ਮੈਂ ਵੀ।
ਦੋ ਲੱਖ ਇੱਕ ਹਜ਼ਾਰ, ਐਵੇਂ ਨਾਲ ਬੋਲ, ਦੋ ਲੱਖ ਇੱਕ ਹਜ਼ਾਰ ਰੁਪਇਆ ਲਾਇਆ।
ਜਿਹੜਾ ਇੱਕ ਹਜ਼ਾਰ ਹੈ ਉਹ ਅਸਲੀ ਸ਼ਗਨਾਂ ਦਾ ਹੈ।
ਹਾਂ।
ਉਹੀ ਸ਼ਗਨਾਂ ਦਾ ਲਿਆ ਉਹਨੇ।
ਲੰਨੀ ਤਾਂ ਹੁਣ ਤੈਨੂੰ ਪੈਸੇ ਗੂਗਲ ਪੇ ਕਰੀਏ ਕਿ ਬੁਲਟ ਚ ਹੀ ਕਟਾ ਦਈਏ?
ਹਾਂਜੀ।
ਅਲਾਈ ਪਾ ਦੇ ਬਸ।
ਅਲੋਏ ਪਵਾ ਦਿੰਦੇ ਆ, ਚੱਲ ਠੀਕ ਹੈ।
ਹੈਪੀ ਬਰਥਡੇ, ਰੱਬ ਤੁਹਾਡੀ ਲੰਮੀ ਉਮਰ ਕਰੇ।
ਪਹਿਲਾਂ ਪਹਿਲਾਂ ਪਾਸ ਹੋ ਜਾਣ, ਵਧੀਆ ਨੰਬਰ ਲੈ ਕੇ, ਇਹੀ ਬਹੁਤ।
ਦਾਤਾ।
ਗੱਡੀ ਗੱਡੀ ਤੋੜਦੀ ਉਸਨੇ।
ਗੱਡੀ ਤੋੜਦੀ।
ਗੱਡੀ ਗੱਡੀ ਤੋੜ ਜਾਂਦੀ ਆ।
ਗੱਡੀ ਟੁੱਟ ਗਈ।
ਅੱਛਾ।
Happy birthday, happy birthday to you. Daman dress ਚ ਹੈ, ਦਮਨ ਤਾਂ ਕਰਕੇ ਚੱਲ ਵੀਡੀਓ ਨਹੀਂ ਬਣਾਉਂਦੇ ਕਿਉਂਕਿ ਦ- ਕੱਪੜੇ ਨਹੀਂ ਲੈ ਕੇ ਆਏ ਤੇ ਦਮਨ ਆਇਆ।
ਡਰੈਸ ਚ।
ਮੈਂ ਵੀ ਤਾਂ ਨਾਈਟ ਸੂਟ ਚ ਆ।
ਚਲੋ ਜੀ।
ਜਦ ਤੁਸੀਂ ਬੁਲਟ ਲੈਣ ਗਏ, ਇਸੇ ਡਰੈਸ 'ਚ ਹੀ ਗਏ ਹੋ।
ਬਸ ਇਹਦੇ ਉੱਤੇ ਪਾ ਉੱਤੇ ਪਾ ਦੇ।
ਹੈਪੀ ਬਰਥਡੇ ਪੁੱਤਰੀ।
Bassi Bassi family.
ਆਏ ਗੱਡੀ ਤੇ ਚਪਕਾ ਦੋ।
ਵਾਕਈ ਯਾਰ, ਕੇਕ ਤਾਂ ਜ਼ਬਰਦਸਤ ਲੱਗਦਾ।
ਇਧਰ ਬੜੇ ਅੱਜ ਰਿਲੈਕਸ ਹੋ ਕੇ ਬੈਠੇ।
ਮਿੰਟ।
ਜਸਟ ਪੰਜ ਮਿੰਟ ਬੈਠੇ।
ਅੱਧੇ ਬੰਦੇ ਉਹ ਖਾ ਰਹੇ ਕੇਕ, ਅੱਧੇ ਇੱਧਰ।
ਤੇ ਆਪਾਂ ਪਾਈਏ ਨਾ ਤੇ ਰਮਾਨ ਉੱਡ ਜਾਣਾ ਇਹਨਾਂ ਦੀ ਜ਼ਿੰਦਗੀ ਚ।
ਆਪਾਂ ਆਪ ਹੀ ਖਾ ਲਾ ਆਪਣਾ। ਅਵਤਾਰ, ਅਵਤਾਰ, ਉਹ ਤੁਹਾਡੀ ਸਾਲੀ ਨੂੰ ਉਹ ਦੇਖੋ।
ਭਾਜੀ ਕਹਿੰਦੇ ਤੇਰਾ ਫੇਵਰਟ ਚੀਜ਼ਾਂ ਕਰ, ਮੈਂ ਵੱਡੇ ਭਾਈ ਦਾ ਧਿਆਨ ਕੇਕ 'ਚ, ਮੈਂ ਇੱਧਰ ਕਹਿ ਰਹੀ।
ਰਵਿੰਦਰ ਕਹਿੰਦਾ ਕਹਿੰਦਾ ਸੋਨੇ ਦਾ ਸੁਹਾਗਾ ਹੋ ਗਿਆ।
ਮੰਮੀ ਨੇ
ਲੋ ਜੀ, ਆਪਾਂ ਕਰ ਰਹੇ ਹਾਂ ਕੇਕ ਇੰਜੋਏ ਤੇ ਕੇਕ ਬਹੁਤ ਟੇਸਟੀ ਹੈ। ਤੁਹਾਨੂੰ ਕਿਹਾ ਸੀ ਨਾ ਚੈਨਲ ਨੂੰ ਫੋਲੋ ਕਰ ਲਿਓ ਤੇ ਬਹੁਤ ਟੇਸਟੀ ਕੇਕ ਹੈ।
ਇਹਨਾਂ ਸਾਰਾ ਜ਼ਰੂਰੀ ਨਹੀਂ ਅੜਿਆ।
ਮੈਂ ਅਸੀਂ ਹਾਲਾਤ ਕੀ ਕਰ ਰੱਖੇ ਨੇ ਆਪਣੇ?
ਮੈਂ ਪੁੱਛ ਸਵੇਰ ਦੀ ਆਈ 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 ਨਹੀਂ ਹੈ, ਕੱਪੜੇ ਕੁਪੜੇ।
ਮੰਮਾ ਕੋ ਪੂਰੇ ਕਸਰਾ ਕਢਾਤੇ ਕੰਮ ਮਾਰੀਆਂ ਤਾਂ ਹਲਾ ਰਹੇ ਨੇ।
ਨੋ ਫਤਿਹ।
ਫਤਿਹ।
ਆਇਆ ਆਪਾਂ ਹੈ ਆਪਾਂ ਇੱਕ ਇੱਕ ਗੇੜੀ ਲੈ ਕੇ ਆਈਏ।
ਦੋ ਲੱਖ ਰੁਪਏ।
ਪਾਪਾ, ਗੇੜੀ ਲਾ ਕੇ ਆਈਏ।
ਤੈਨੂੰ ਹੋਸ਼ ਹੋਣਾ।
ਅਸੀਂ ਮਜ਼ਾਕ ਚਲਾਤਾ ਗੱਡੀ।
ਮਜ਼ਾਕ ਥੋੜੀ ਹੈ ਇਹ।
ਸੋਚੀ ਨੂੰ ਫੋਨ ਕੀਤਾ।
ਇੱਧਰ ਚੱਲੇ ਨੇ ਰਾਈਡ ਲੈਣ, ਲਾਈਡ ਲੈਣ ਚੱਲੇ, ਲਾਈਡ ਲੈਣ। ਬਾਏ ਬਾਏ, ਧਿਆਨ ਨਾਲ, ਧਿਆਨ ਨਾਲ ਜਾਣਾ।
ਕਹਿਣਗੇ ਵੀ ਇਹ ਜਵਾਕ ਤੇ ਮੰਮੀ ਇਹਦੀ ਤੇ ਪਾਪਾ ਇਹਦੇ।
ਕਹਿਣਗੇ ਪਾਪਾ ਅੱਧਾ ਬੁੜਾ, ਮੰਮੀ ਜੰਗ, ਜਵਾਕ ਛੋਟਾ।
ਮੰਮੀ ਛੱਡੀ ਹੋਈ ਪਹਿਲਾਂ ਜਵਾਕ ਵੱਡਾ ਤੇਰਾ।
ਬਲਵਿੰਦਰ ਛੱਡ ਕੇ ਪੁਰਤਗਾਲ ਤੁਰ ਗਿਆ। ਤੇ ਹਾਂਜੀ, ਇੱਧਰ ਬਣ ਰਹੇ ਨੇ ਸਾਡੇ ਘਰੇ ਵੇਸਣ ਦੇ ਪੂੜੇ, ਵਿੱਚ ਆਲੂ ਤੇ ਸਿਰਫ ਪਿਆਜ਼ ਤੇ ਚਿਲੀ ਫਲੇਕਸ ਪਾ ਕੇ ਤੇ ਵੇਸਣ ਪਾ ਕੇ ਬਸ ਬਣਾਏ ਨੇ। ਤੇ ਇੱਧਰ ਆਪਾਂ ਨੇ ਬਣਾ ਲਏ ਨੇ, ਦਮਨ ਖਾ ਰਹੀ ਹੈ ਤੇ ਮੈਂ ਰਹਿ ਗਈ। ਟਾਈਮ ਹੈ ਜੀ ਦੁਪਹਿਰ ਦਾ, ਵਲੌਗ ਸ਼ੁਰੂ ਕਰਤਾ, ਬਣੇ ਰਹੋ ਨਵੇਂ ਨਵੇਂ ਵਲੌਗ ਦੇ ਵਿੱਚ, ਠੀਕ ਹੈ। ਮੈਂ ਆਖਿਆ ਦੁਪਹਿਰੇ ਅੱਜ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਤੇ ਅੱਜ ਆਪਾਂ ਵੇਸਣ ਦੇ ਪੂੜੇ ਬਣਾ ਲੈਂਦੇ ਹਾਂ। ਠੀਕ ਹੈ। ਇਹ ਤਵਾ ਨਾ, ਮੈਨੂੰ ਕਮੈਂਟ ਵੀ ਆਇਆ ਸੀ ਕਿ ਤਵਾ ਸਾਫ਼ ਕਰੋ। ਜੇ ਆਪਾਂ ਸਾਫ਼ ਕਰਦੇ ਹਾਂ ਤੇ ਇਹਦੀ ਨੌਨ ਸਟਿਕ ਲੱਥ ਜਾਂਦੀ ਏ ਤੇ ਮੈਂ ਤਾਂ ਕਰਕੇ ਸਾਫ਼ ਨਹੀਂ ਕੀਤਾ ਇਹ।
ਕਿਵੇਂ ਦੇ ਬਣੇ ਦਮਨ?
ਬਹੁਤ ਸਵਾਦ ਬਣੇ।
ਬਹੁਤ ਸਵਾਦ ਬਣੇ ਹੈ। ਦਮਨ ਨੇ ਤੇ ਅੱਜ ਜੀ ਗਰਮ ਕੱਪੜੇ ਕੱਢ ਕੇ ਪਾ ਲਏ ਨੇ ਕਿਉਂਕਿ ਠੰਡ ਹੋ ਗਈ ਹੈ।
ਕਿੰਨੀ ਹੋ ਰਹੀ ਹੈ।
ਤੇ ਇਹਦੇ ਚ ਆਪਾਂ ਹੁਣ ਸਰਦੀ ਆ ਗਈ, ਗਾਜਰਾਂ ਗੋਭੀ ਵੀ ਪਾ ਸਕਦੇ ਹਾਂ, ਜਾਂ ਸਾਡੇ ਘਰੇ ਆਲੂ ਪਿਆਜ਼ ਸੀ।
ਕੱਟੇ ਨੇ?
ਕੱਟੇ ਨਹੀਂ, ਕੱਦੂਕਸ਼ ਕੀਤੇ ਨੇ।
ਐਂ ਬਾਰੇ
ਕੱਦੂਕਸ਼ ਕਰਕੇ ਪਾਤੇ ਨੇ। ਟੇਸਟੀ ਨਾ?
ਹੂੰ, ਬਹੁਤ ਸਵਾਦ ਬਣੇ।
ਵੇਸਣ ਦੇ ਪੂੜੇ ਬਹੁਤ ਸਵਾਦ ਬਣੇ ਨੇ, ਦਮਨ ਨੂੰ ਬਹੁਤ ਵਧੀਆ ਲੱਗੇ ਨੇ। ਸੌਸ ਨਾਲ ਖਾ ਰਹੀ ਦਮਨ।
ਵਲੌਗ 'ਚ, ਕਿਉਂਕਿ ਮੈਂ ਵਲੌਗ ਸ਼ੂਟ ਕਰ ਰਹੀ ਹਾਂ ਤੇ ਮੰਮਾ ਨੇ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਮੈਂ ਖਾ ਪੀ ਲਿੱਤਾ ਹਨਾ, ਤੇ ਹੁਣ ਮੈਂ ਚੱਲ ਰਹੀ ਹਾਂ ਟਿਊਸ਼ਨ ਤੇ ਸਾਢੇ ਤਿੰਨ ਹੋ ਗਏ ਤੇ ਚਾਰ ਵਜੇ ਮੇਰੀ ਟਿਊਸ਼ਨ ਹੈ। ਤੇ ਅਮ, ਪਿੰਡੋਂ ਅਸੀਂ ਆ ਗਏ ਸੀਗੇ ਹਨਾ, ਕਿਉਂਕਿ ਆਪਾਂ ਲਿਆਂਦਾ ਸੀਗਾ ਬੁਲਟ। ਫਿਰ ਉੱਥੋਂ ਦੇਖ ਕੇ ਮੰਮਾ ਪਾਪਾ ਨਾਲ ਆ ਗਏ ਸੀ, ਪਾਪਾ ਚਲੇ ਗਏ ਸੀ ਆਫਿਸ। ਤੇ ਫਿਰ ਬਸ ਅਸੀਂ ਖਾ ਪੀ ਕੇ ਰੈਸਟ ਵਗੈਰਾ ਕੀਤੀ ਤੇ ਹੁਣ ਮੈਂ ਚੱਲੀ ਹਾਂ ਟਿਊਸ਼ਨ। ਤੇ ਬਾਹਰ ਮੌਸਮ ਦੇਖੋ, ਇੰਨੀ ਧੁੰਦ ਹੋ ਰੱਖੀ ਹੈ ਨਾ, ਧੁੰਦ ਮਤਲਬ ਪਰਾਲੀਆਂ ਨੂੰ ਅੱਗ ਲਾਈ ਉਹਦਾ ਧੂੰਆਂ ਜਿਹਾ ਹੋ ਰੱਖਿਆ, ਧੁੰਦ ਨਹੀਂ ਹੈਗੀ, ਠੰਡ ਵੀ ਨਹੀਂ ਹੈਗੀ ਇੰਨੀ, ਨਾਰਮਲ ਹੈ। ਬਟ ਸਟਿਲ ਮੈਂ ਹਾਂ ਪਾ ਲਿਆ ਕਿਉਂਕਿ ਜਦੋਂ ਮੈਂ ਸਕੂਟੀ ਚਲਾਉਂਦੀ ਹਾਂ ਨਾ, ਫਿਰ ਉਦੋਂ ਜ਼ਿਆਦਾ ਠੰਡ ਲੱਗਦੀ ਹੈ ਤੇ ਫਿਰ ਦੰਦ ਵੀ ਐਵੇਂ ਕਰਦੇ ਨੇ, ਕੰਬੀ ਜਾਂਦੇ ਨੇ। ਤੇ ਮੰਮਾ ਆ ਸੀਗੇ।
ਅਸੀਂ ਮੰਮਾ ਆਹ ਜਿਹੜੇ ਸੂਟਾਂ ਦੀ ਵੀਡੀਓ ਸ਼ੂਟ ਕੀਤੀ ਸੀ ਆਪਾਂ ਨੇ ਗਰਮ ਪਸ਼ਮੀਨੇ ਦੇ, ਉਹ ਕੱਢਣੇ ਵਾਲ ਨਹੀਂ, ਦਮਨ ਕੰਘੀ ਚੋਂ ਵਾਲ ਨਹੀਂ ਕੱਢਦੀ। ਦਮਨ ਤੇਰੀ ਬੜੀ ਗਲਤ ਗੱਲ ਆ ਹਨਾ। ਤੇ ਇਹ ਸੂਟਾਂ ਦਾ ਕੁਛ ਕੁ ਦਾ ਆਰਡਰ ਆਇਆ ਆਪਾਂ ਨੂੰ।
ਹੂੰ
ਤੇ ਅੱਛਾ, ਆਹ ਸੇਮ ਨੇ?
ਹੂੰ ਸੇਮ ਨੇ ਆ, ਦੁਪੱਟਾ ਹੈ ਨਾਲ।
ਆਹੋ, ਤੇ ਆ ਵੀ ਦੁਪੱਟਾ ਹੀ ਹੈ। ਦੋ ਸੂਟ ਸੇਮ ਨੇ।
ਸੇਮ ਹੀ ਹੈ ਫਿਰ।
ਹਾਂ, ਲਓ ਜੀ, ਬਹੁਤ ਪਿਆਰੇ ਕਲਰ ਨੇ, ਪਸ਼ਮੀਨੇ ਦੇ ਉੱਪਰ ਆਏ, ਬਹੁਤ ਸੋਹਣੇ ਨੇ। ਇੱਕ ਆਹ ਕਲਰ ਆ, ਇੱਕ ਆ ਇੱਕ ਆਹ ਕਲਰ ਆ। ਆਹ ਕਲਰ ਮੈਂ ਸਵਾਇਆ ਸੀ ਪਿਛਲੇ ਸਾਲ, ਸਟਿਚ ਕਰਵਾਇਆ ਸੀ। ਤੇ ਆਹ ਕਲਰ ਨੇ। ਤੁਸੀਂ ਵੀਡੀਓ ਦੇ ਜਾ ਕੇ ਦੇਖ ਲਿਓ ਪੰਜਾਬੀ ਪਹਿਰਾਵੇ ਤੇ। ਪੰਜਾਬੀ ਪਹਿਰਾਵੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ ਤੇ ਫੁੱਲ ਸਪੋਰਟ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਵੀਡੀਓ। ਤੇ ਚਲੋ ਦਮਨ, ਤੁਸੀਂ ਜਾਓ ਟਿਊਸ਼ਨ, ਤੁਹਾਡਾ ਟਾਈਮ ਹੋ ਗਿਆ ਤੇ ਮੈਂ ਕਰਾਂ ਥੋੜੇ ਬਹੁਤ ਜਿਹੜੇ ਕੰਮ ਰਹਿੰਦੇ ਨੇ, ਠੀਕ ਹੈ, ਉਹ ਵਾਲੇ।
ਠੀਕ।
ਠੀਕ ਹੈ, ਓਕੇ।
ਓਕੇ।
ਉਹ ਰੰਗ ਨਾ ਹਨੇਰੇ 'ਚ ਥੋੜ੍ਹਾ ਜਿਹਾ ਲੱਗਦਾ, ਇਹ ਵੀ ਗ੍ਰੇ ਹੈ, ਇਹ ਵੀ ਨਹੀਂ, ਆਹ ਗ੍ਰੇ ਹੈ, ਆਹ ਪਰਪਲ ਹੈ, ਤਾਂ ਹੀ ਮੈਂ ਕਹਿ ਰਹੀ ਹਾਂ।
ਆ ਦੋਨੋਂ ਪਰਪਲ ਨੇ।
ਨਹੀਂ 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 ਨਹੀਂ, ਆਹ ਦੇ ਅਲੱਗ ਅਲੱਗ, ਆਹ ਦੇਖ ਬਾਹਰ ਦਿਖਾਵਾਂ ਤੈਨੂੰ ਆਹ ਦੇ, ਕਿ ਨਾ ਮੈਂ ਕਹਿ ਰਹੀ ਸੇਮ ਨੇ, ਸੇਮ ਥੋੜੀ ਨੇ।
ਹੂੰ
ਦੇਖ ਕਿੰਨਾ ਚੇਂਜ, ਇਹ ਆਹ ਵਾਲਾ ਗ੍ਰੇ ਆ, ਆਹ ਤਾਂ ਪਰਪਲ ਆ।
ਹਾਂ, ਆਹ ਪਰਪਲ ਹੈ।
ਮੈਂ ਵੀ ਕਹਾਂ ਦੋ ਕਿੱਥੋਂ ਆ ਗਏ। ਚਲੋ ਪੁੱਤ, ਜਾਓ ਤੁਸੀਂ ਰੈਡੀ ਹੋ। ਮੈਂ ਤੁਸੀਂ ਚਾਹ ਪੀਣੀ ਨਹੀਂ, ਮੈਂ ਇਕੱਲੀ ਨੇ ਆਪਣੀ ਚਾਹ ਬਣਾ ਕੇ ਪੀ ਲੈਣੀ ਹੈ, ਠੀਕ ਹੈ, ਕਿਉਂਕਿ ਦਮਨ ਚਾਹ ਨਹੀਂ ਪੀਂਦੀ।
ਹੂੰ ਹੂੰ ਪੀ ਲਿਓ।
ਮੈਂ ਫਿਰ ਦਮਨ ਚਲੀ ਜਾਂਦੀ ਟਿਊਸ਼ਨ ਤੇ ਮੈਨੂੰ ਐ ਹੁੰਦਾ ਚਾਰ ਸਾਢੇ ਚਾਰ ਵਜੇ ਮੈਨੂੰ ਚਾਹ ਮਿਲੇ। ਸਾਢੇ ਤਿੰਨ ਹੋ ਗਏ, ਮੈਂ ਪੂਰੇ ਚਾਰ ਵਜੇ ਚਾਹ ਪੀਵਾਂਗੀ। ਉਹਨਾਂ ਚਿਰ ਥੋੜਾ ਚਿਰ ਅੱਜ ਅਸੀਂ ਟੀਵੀ ਲਾਇਆ, ਟੀਵੀ ਇੰਜੋਏ ਕਰਦੇ ਆ, ਕਿਉਂਕਿ ਟੀਵੀ ਹੈ।
ਕਿਹੜਾ ਗਾਣਾ?
ਸੱਠ ਪਾਉਂਡ।
ਟੀਵੀ ਕਦੇ ਵੇਖਿਆ ਹੀ ਨਹੀਂ ਹੈਗਾ। ਦਮਨ, ਸੌਕਸ ਕੱਢ ਕੇ ਤੇ ਬੇਟਾ ਬੈਗ ਕਿੰਨੇ ਰੱਖਣੇ ਹੁੰਦੇ ਨੇ ਮੰਮਾ ਨੇ?
ਮੈਂ ਕਾਹਲੀ ਚ ਸੀ ਨਾ।
ਕਾਹਲੀ ਇੰਨੀ, ਸਾਢੇ ਤਿੰਨ ਹੋਏ, ਅੱਧਾ ਅੱਧਾ ਘੰਟਾ ਪਿਆ ਹਜੇ, ਕਾਹਲੀ ਚੋਂ ਤੁਸੀਂ ਹੈ?
ਉਹ ਫਿਰ ਮੈਨੂੰ ਐ ਛੇਤੀ ਹੋਇਆ ਨਾ ਕਿ ਮੈਂ ਛੇਤੀ ਤਿਆਰ ਹੋ ਜਾ।
ਗਲਤ ਬਾਤ ਹੈ ਜੀ, ਆਪਕੀ ਗਲਤ ਬਾਤ ਹੈ।
ਮੌਸਮ ਨਾਰਮਲ ਜਿਹਾ ਹੋ ਗਿਆ ਨਾ।
ਠੀਕ ਆ, ਮਤਲਬ ਠੰਡ ਲੱਗਦੀ ਹੈ, ਜੇ ਪੱਖਾ ਨਹੀਂ ਵੀ ਲਾਉਂਦੇ ਤਾਂ ਵੀ ਚੱਲ ਜਾਂਦਾ, ਕੋਈ ਚੱਕਰ ਨਹੀਂ।
ਹੂੰ, ਜੇ ਲਾਈਏ ਤਾਂ ਵੀ ਚੱਲ ਜਾਂਦਾ।
ਹੂੰ, ਨਹੀਂ, ਫੇਰ ਤਾਂ ਠੰਡ ਜ਼ਿਆਦਾ ਲੱਗਦੀ ਹੈ।
ਮੇਰੇ ਮੂੰਹ ਤੇ ਪਿੰਪਲ ਕਿੰਨੇ ਹੋ ਰੱਖੇ ਨੇ ਮੰਮਾ।
ਨਹੀਂ, ਦੋ ਤਿੰਨ ਮੈਸੇਜ ਆਏ, ਚਲੋ ਉੱਧਰ ਜਾਓ।
ਜਾਨੀ।
ਇੱਕ ਸੱਚ, ਉਹ ਜਿਹੜੀ ਮੈਂ ਵੈਲਵਟ ਦੇ ਆਹ ਸੂਟਾਂ ਦੀ ਵੀਡੀਓ ਪਾਈ ਸੀ ਨਾ, ਤੇ ਇਹ ਪੁੱਛ ਰਹੇ ਸੀ ਪੰਜ ਮੀਟਰ ਮਤਲਬ ਕਿੰਨੇ ਦਾ ਆਏਗਾ, ਤੇ ਇਹਦੇ ਮੈਂ ਵੀਡੀਓ ਪਾਈ ਹੋਈ ਹੈ ਜੀ ਵੈਲਵਟ ਦੇ ਸਾਰੇ, ਉਹਦੇ ਵਿੱਚ ਪ੍ਰਾਈਸ ਦੱਸੇ ਹੋਏ ਨੇ, ਤੇ ਪਲੀਜ਼ ਉੱਥੇ ਜਾ ਕੇ ਤੁਸੀਂ ਦੇਖ ਲਿਓ। ਇਹ ਆਪਾਂ ਨੇ ਵਰਕ ਕਰਵਾਇਆ ਸੀ ਕਿਸੇ ਭੈਣ ਦਾ ਸੀ, ਮੈਂ ਇਹਦੀ ਵੀਡੀਓ ਪਾਈ ਪੰਜਾਬੀ ਪਹਿਰਾਵੇ ਚੈਨਲ ਤੇ, ਜਿਨ੍ਹਾਂ ਨੇ ਨਹੀਂ ਦੇਖੀ ਜਾ ਕੇ ਜ਼ਰੂਰ ਦੇਖ ਲਿਓ। ਇਹ ਆਪਾਂ ਨੇ ਜਰੀ ਦਾ ਵਰਕ ਕੀਤਾ ਹੋਇਆ ਤੇ ਵਿੱਚ ਥ੍ਰੈਡ ਵਰਕ ਦਾ ਦਿੱਤਾ ਹੋਇਆ ਤੇ ਨਾਲ ਇਹਦੇ ਦੁਪੱਟਾ ਔਰਗੈਂਜਾ ਦਾ ਰੱਖਿਆ। ਸਾਰੀ ਸਾਰਾ ਕੁਝ ਉਸ ਚੈਨਲ ਤੇ ਦੱਸਿਆ ਹੋਇਆ, ਜਾ ਕੇ ਜ਼ਰੂਰ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਜਾਣਾ ਆਪਣੇ ਕੋਰੀਅਰ, ਇਕੱਠੇ ਕਰਵਾਵਾਂਗੇ, ਹੋਰ ਵੀ ਸੂਟ ਨੇ ਉਹਨਾਂ ਦੇ। ਦਮਨ, ਇੰਨੀ ਤਾਂ ਠੰਡ ਆਈ ਨਹੀਂ ਜਿੰਨੇ ਤੁਸੀਂ ਕੱਪੜੇ ਪਾਏ ਨੇ।
ਨਹੀਂ, ਉਹ ਗਰਮੀ ਹੈਗੀ, ਉਹ ਮੈਨੂੰ ਸਕੂਟਰੀ ਤੇ ਜਾਂਦੀ ਨੂੰ ਠੰਡ ਲੱਗਦੀ ਹੈ ਨਾ, ਤਾਂ ਪਾ ਲਿਆ।
ਅੱਛਾ, ਚਲੋ ਠੀਕ ਠੀਕ ਠੀਕ, ਜਾਓ, ਛੇਤੀ ਆ ਜਾਓ, ਧਿਆਨ ਨਾਲ ਜਾਇਓ, ਹੌਲੀ ਚਲਾਇਓ ਸਕੂਟੀ, ਠੀਕ ਹੈ ਪੁੱਤ? ਚਲੋ ਜੀ, ਇੱਧਰ ਆਪਣੀ ਚਾਹ ਬਣ ਕੇ ਆ ਗਈ ਹੈ ਤੇ ਆਪਾਂ ਚਾਹ ਪੀਂਦੇ ਹਾਂ, ਤੇ ਚਾਹ ਆਪਾਂ ਨੇ ਪੀਣੀ ਹੈ ਬਾਹਰ ਬਹਿ ਕੇ। ਪਰ ਬਾਹਰ ਮੌਸਮ ਬੈਠਣ ਵਾਲਾ ਤਾਂ ਨਹੀਂ ਹੈਗਾ, ਪਰ ਸਾਰਾ ਦਿਨ ਅੰਦਰ ਬੈਠਣ ਨੂੰ ਜੀ ਨਹੀਂ ਕਰਦਾ, ਤੇ ਬਾਹਰ ਬਹਿ ਕੇ ਚਾਹ ਪੀਂਦੇ ਹਾਂ। ਤੇ ਅੱਜ ਆਪਾਂ ਨੇ ਧੋਤੇ ਨੇ ਸਾਰੇ ਬੂਟ, ਸਿਮਰਨ ਦੇ ਬੂਟ ਸੀ ਇਹ, ਤੇ ਕੱਢ ਕੇ ਧੋਤੇ ਨੇ, ਦੇਖਦੇ ਹਾਂ ਦਮਨ ਨੂੰ ਆਉਂਦੇ ਨੇ ਕਿ ਨਹੀਂ। ਤੇ ਥੋੜ੍ਹੇ ਜਿਹੇ ਕੱਪੜੇ ਹਨ, ਉਹ ਧੋਤੇ ਨੇ।